ਕਿਹੜਾ ਪਿਆਜ਼ ਹੁਣ ਲੱਗੀ ਜਾਂਦਾ ਤੇ ਕਿੰਨੇ ਪ੍ਰਕਾਰ ਦਾ ਪਿਆਜ਼ ਜਿਹੜਾ ਪੰਜਾਬ ਦੇ ਵਿੱਚ ਲੱਗਦਾ ਗਾ, ਕਿਹੜੇ ਤਰੀਕੇ ਨਾਲ ਆਪਾਂ pyaj di kheti ਕਰੀਏ ਜਿਹੜਾ ਆਪਣੇ ਕੋਲੇ ਸਾਲ ਭਰ ਘਰ ਵਾਸਤੇ ਪਿਆਜ਼ ਮੁੱਕੇ ਨਾ, ਤੇ ਕਦੋਂ ਕਦੋਂ ਲਾਇਆ ਜਾਂਦਾ ਗਾ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ। ਤਿੰਨ ਤਰ੍ਹਾਂ ਦੇ ਪਿਆਜ਼ ਹੁੰਦੇ ਆ ਜਿਹੜੇ ਆਪਾਂ ਪੰਜਾਬ ਵਿੱਚ ਲਾਉਣੇ ਆ। ਕੱਚਾ ਪੱਟ ਕੇ ਖਾਣ ਵਾਲਾ ਹਰਾ ਪਿਆਜ਼ ਕਹਿੰਦੇ ਜਿਹਨੂੰ ਆਪਾਂ, ਇੱਕ ਹਾਈਬ੍ਰਿਡ ਪਿਆਜ਼, ਇੱਕ ਹੁੰਦਾ ਦੇਸੀ ਪਿਆਜ਼। ਕਦੋਂ ਕਦੋਂ ਲੱਗਦੇ ਆ ਉਹਦੇ ਬਾਰੇ ਗੱਲਬਾਤ ਕਰਦੇ ਆ। ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਫੋਲੋ ਨਹੀਂ ਕੀਤਾ ਹੋਇਆ ਤਾਂ ਤੁਸੀਂ ਜ਼ਰੂਰ ਕਰ ਸਕਦੇ ਹੋ, ਤੁਹਾਨੂੰ ਜਾਣਕਾਰੀ ਵਾਲੀਆਂ ਵੀਡੀਓ ਇਸ ਤੇ ਮਿਲਦੀਆਂ ਰਹਿੰਦੀਆਂ। ਸਭ ਤੋਂ ਪਹਿਲੇ ਨੰਬਰ ਤੇ ਮੈਂ ਇਹ ਵੀਡੀਓ ਨਵੰਬਰ ਮਹੀਨੇ ਵਿੱਚ ਬਣਾ ਰਿਹਾ ਤੇ ਮੈਂ ਪਿਆਜ਼ ਦੱਸੂਗਾ ਵੀ ਕਿਹੜੇ ਕਿਹੜੇ ਸਮੇਂ ਤੇ ਲੱਗਦਾ ਗਾ, ਤੁਸੀਂ ਉਸ ਹਿਸਾਬ ਨਾਲ ਸੁਣ ਲਿਓ ਜੀ। ਸਭ ਤੋਂ ਪਹਿਲੇ ਨੰਬਰ ਤੇ ਜੀ ਜਿਹੜਾ ਕੱਚਾ ਪੱਟ ਕੇ ਖਾਣ ਵਾਲਾ ਪਿਆਜ਼ ਆ, ਜਿਹਨੂੰ ਆਪਾਂ ਹਰਾ ਪਿਆਜ਼ ਕਹਿੰਦੇ ਆ, ਇਹ ਅਗਸਤ ਵਿੱਚ ਲੱਗਣਾ ਸ਼ੁਰੂ ਹੋ ਜਾਂਦਾ ਗਾ। ਅਗਸਤ, ਸਤੰਬਰ, ਅਕਤੂਬਰ ਤੇ ਹੁਣ ਵੀ ਲਾ ਸਕਦੇ ਆ। ਇਹ ਜਿਹੜਾ ਪਿਆਜ਼ ਹੁੰਦਾ, ਛੋਟੇ ਛੋਟੇ ਬਲਬ ਮਿਲਦੇ ਹੁੰਦੇ ਆਪਾਂ ਨੂੰ ਅਗਸਤ ਸਤੰਬਰ ਵਿੱਚ, ਤੇ ਜਿਹਨੂੰ ਆਪਾਂ ਛੋਟੇ ਬਲਬ ਕਹਿੰਦੇ ਜਾਂ ਛੋਟੀ ਗੰਢੀ ਕਹਿ ਦਿੰਦੇ ਆ, ਤੇ ਜਾਂ ਆਪਾਂ ਉਹਨੂੰ ਭੀਚੀ ਵੀ ਕਹਿ ਦਿੰਦੇ ਆ। ਇਹ ਅਗਸਤ ਮਹੀਨੇ ਵਿੱਚ ਲਾਇਆ ਜਾਂਦਾ ਤੇ ਇਹ 45 ਤੋਂ 60 ਦਿਨਾਂ ਦੇ ਵਿੱਚ ਹਰਾ ਪੱਟ ਕੇ ਕੱਚਾ ਖਾਣ ਵਾਲਾ ਤਿਆਰ ਹੋ ਜਾਂਦਾ। ਬਾਜ਼ਾਰ ਦੇ ਵਿੱਚ ਵੀ ਰੇਟ ਇਹਦਾ ਵਧੀਆ ਮਿਲਦਾ ਗਾ। ਇਹ ਜੇ ਆਪਾਂ ਸਟੋਰ ਕਰਨ ਦੀ ਇਹਦੀ ਗੱਲਬਾਤ ਕਰੀਏ ਤਾਂ ਆਪਾਂ ਜਦੋਂ ਇਹ ਤਿਆਰ ਹੋ ਜਾਂਦਾ ਤਾਂ ਆਪਾਂ ਇਹਨੂੰ ਸਣੇ ਸਮੇਤ ਭੂਕਾਂ ਰੱਖ ਸਕਦੇ ਹਾਂ, ਮਹੀਨਾ ਕੁ ਇਹ ਰਹੂਗਾ ਘਰ ਵਾਸਤੇ, ਉਹ ਤੋਂ ਬਾਅਦ ਇਹ ਨਹੀਂ ਰਹਿਣਾ ਗਾ। ਤੇ ਜਿਹੜਾ ਹਾਈਬ੍ਰਿਡ ਪਿਆਜ਼ ਹੈਗਾ, ਹੁਣ ਜਿਹੜਾ ਲੱਗੀ ਜਾਂਦਾ ਨਵੰਬਰ ਮਹੀਨੇ ਵਿੱਚ ਲੱਗਦਾ ਇਹ, ਇਹਦਾ ਜਦੋਂ ਆਪਾਂ ਪਿਆਜ਼ ਲਾਉਣੇ ਆ ਤੇ ਇਹ ਜੇ ਪਕਾਉਣਾ ਤੇ ਪੱਕ ਵੀ ਜਾਊਗਾ। ਇਹਦਾ ਸਾਈਜ਼ ਬਹੁਤ ਵੱਡਾ ਬਣਦਾ, ਵੱਟਾਂ ਤੇ ਜ਼ਿਆਦਾ ਲੱਗਦਾ ਇਹ ਜਾਂ ਬਿੱਡਾਂ ਤੇ ਲਾਇਆ ਜਾਂਦਾ ਗਾ। ਇਹਦਾ ਸਾਈਜ਼ ਅੱਧਾ ਅੱਧਾ ਕਿਲੋ ਤੱਕ ਵੀ ਬਣਾ ਜਾਂਦਾ, ਉਦੋਂ ਵੱਧ ਵੀ ਬਣਾ ਜਾਂਦਾ ਜੇ ਆਪਣੀ ਚੰਗੀ ਮਿਹਨਤ ਹੋਵੇ। ਪਰ ਇਹਦਾ ਇੱਕ ਨੁਕਸ ਆ ਵੀ ਇਹ ਜਦੋਂ ਆਪਾਂ ਸਟੋਰ ਕਰਦੇ ਆ ਤੇ ਇਹ 2-2.5 ਮਹੀਨਿਆਂ ਬਾਅਦ ਜਾਂ 3 ਮਹੀਨਿਆਂ ਬਾਅਦ ਗਲਣ ਲੱਗ ਜਾਂਦਾ ਗਾ। ਇਹ 'ਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਖਾਣ 'ਚ ਮਿੱਠਾ ਹੁੰਦਾ ਇਹ। ਇਹ ਜੇ ਆਪਾਂ ਹਰਾ ਪੱਟ ਕੇ ਖਾਣਾ, ਮਤਲਬ ਕੱਚਾ ਪੱਟ ਕੇ ਖਾਣਾ, ਤਾਂ ਇਹ ਵੀ ਹਰਾ ਕੱਚਾ ਪੱਟ ਕੇ ਖਾਣ ਵਾਸਤੇ ਤਿਆਰ ਹੋ ਜਾਂਦਾ। ਫਿਰ ਜਿਵੇਂ ਜਿਵੇਂ ਦਿਨ ਵਧੀ ਜਾਣਗੇ ਉਵੇਂ ਉਵੇਂ ਇਹਦਾ ਸਾਈਜ਼ ਵੱਡਾ ਹੋਈ ਜਾਊਗਾ। ਅਖੀਰ ਇਹ 100 ਤੋਂ 120 ਦਿਨਾਂ ਦੇ ਵਿੱਚ ਵਧੀਆ ਮੋਟਾ ਪਿਆਜ਼ ਬਣ ਜਾਂਦਾ। ਇਹਨੂੰ ਆਪਾਂ ਜੇ ਸਟੋਰ ਕਰਨਾ ਤੇ ਜਿਹੜੇ ਜ਼ਿਆਦਾ ਮੋਟੇ ਪਿਆਜ਼ ਆ ਇਹ ਆਪਾਂ ਪਹਿਲਾਂ ਵਰਤੋਂ ਕਰੀਏ ਇਹਦੀ, ਤੇ ਜਿਹੜੇ ਛੋਟੇ ਪਿਆਜ਼ ਹੋਣਗੇ ਇਹਦੀ ਆਪਾਂ ਬਾਅਦ 'ਚ ਵਰਤੋਂ ਕਰੀਏ। ਇਹ ਮੰਨ ਕੇ ਚੱਲੋ ਵੀ 2.5-3 ਮਹੀਨਿਆਂ ਬਾਅਦ ਇਹ ਗਲਣ ਲੱਗ ਜੂਗਾ, ਉਸ ਤੋਂ ਪਹਿਲਾਂ ਇਹ ਤੁਹਾਨੂੰ ਖਾਣਾ ਪਊਗਾ। ਤੇ ਜਿਹੜਾ ਹੁੰਦਾ ਦੇਸੀ ਪਿਆਜ਼, ਇਹ ਦਸੰਬਰ ਮਹੀਨੇ ਵਿੱਚ ਲੱਗਣਾ ਸ਼ੁਰੂ ਹੋ ਜਾਂਦਾ। ਵੈਸੇ ਯੂਨੀਵਰਸਿਟੀ 1 ਜਨਵਰੀ ਤੋਂ ਕਹਿੰਦੀ ਹੈ ਵੀ ਲਾਓ, ਪਰ ਹੁਣ ਵੈਰਾਈਟੀਆਂ ਇਹੋ ਜਿਹੀਆਂ ਆ ਗਈਆਂ ਵੀ ਜਿਹੜੀਆਂ ਅੱਧ ਦਸੰਬਰ ਤੋਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਆਪਾਂ ਹਰਾ ਕੱਚਾ ਪੱਟ ਕੇ ਖਾ ਸਕਦੇ ਹਾਂ ਜਿਹੜੇ ਖਾਣਾ ਚਾਹੁੰਦੇ ਆ, ਪਰ ਇਹ ਜ਼ਿਆਦਾ ਪਕਾਇਆ ਜਾਂਦਾ ਗਾ ਤੇ ਇਹ ਖਰਾਬ ਨਹੀਂ ਹੁੰਦਾ ਜਲਦੀ। ਮੰਨ ਲਓ ਤੁਸੀਂ ਅੱਧ ਦਸੰਬਰ ਤੋਂ ਬਾਅਦ ਲਾਤਾ ਤੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਦੇ ਵਿੱਚ ਇਹਦੀ ਪਟਾਈ ਹੋ ਜਾਣੀ ਆ।
ਇਹ ਵੀ 120 ਦਿਨਾਂ ਤੋਂ ਉੱਪਰ ਹੀ ਲੈ ਜਾਂਦਾ ਗਾ ਤੇ ਇਹਨੂੰ ਪੱਟ ਕੇ ਫਿਰ ਵਧੀਆ ਸੁਕਾ ਕੇ ਇਹਦੀਆਂ ਭੂਕਾਂ ਤੇ ਇਹਨੂੰ ਸਟੋਰ ਕਰ ਲਿਆ ਜਾਂਦਾ। ਫਿਰ ਗਾਂਹ ਇਹ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ ਤੇ ਨਵੰਬਰ ਤੱਕ ਇਹ ਵਧੀਆ ਰਹਿੰਦਾ ਗਾ। ਨਵੰਬਰ ਦੇ ਮਹੀਨੇ ਵਿੱਚ ਆ ਕੇ ਫਿਰ ਇਹਦੇ ਵਿੱਚੋਂ ਹਰੀਆਂ ਹਰੀਆਂ ਭੂਕਾਂ ਨਿਕਲਣ ਲੱਗ ਜਾਂਦੀਆਂ। ਉਸ ਤੋਂ ਬਾਅਦ ਇਹ ਫਿਰ ਵਰਤੋਂ ਯੋਗ ਇੰਨਾ ਨਹੀਂ ਰਹਿੰਦਾ ਗਾ। ਇਸ ਕਰਕੇ ਇਹਨੂੰ ਸਾਲ ਭਰ ਵਾਲਾ ਪਿਆਜ਼ ਕਿਹਾ ਜਾਂਦਾ ਵੀ ਜਿਹੜਾ ਸਾਲ ਭਰ ਖਰਾਬ ਨਹੀਂ ਹੁੰਦਾ। ਤੁਸੀਂ ਕਿਹੜੇ ਤਰੀਕੇ ਨਾਲ ਪਿਆਜ਼ ਲਾਓ ਜਿਹੜਾ ਸਾਲ ਭਰ ਪਿਆਜ਼ ਆਪਣੇ ਕੋਲ ਮੁੱਕੇ ਹੀ ਨਾ। ਹੁਣ ਇਹ ਤੁਹਾਨੂੰ ਸਮਝ ਆ ਗਈ ਵੀ ਕਿਹੜਾ ਪਿਆਜ਼ ਕਦੋਂ ਲੱਗਦਾ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਸੀ ਪਿਆਜ਼ ਲਾਉਣਾ। ਦੇਸੀ ਪਿਆਜ਼ ਲਾਉਣਾ ਗਾ ਤੁਸੀਂ 15 ਦਸੰਬਰ ਤੋਂ ਬਾਅਦ ਜਨਵਰੀ ਮਹੀਨੇ ਵਿੱਚ ਲਾਤਾ, ਉਸ ਤੋਂ ਬਾਅਦ ਜਦੋਂ ਉਹ ਤਿਆਰ ਹੋ ਗਿਆ ਉਹਨੂੰ ਸਟੋਰ ਕਰੋ। ਨਵੰਬਰ ਮਹੀਨੇ ਵਿੱਚ ਤੁਹਾਡਾ ਉਹ ਵਧੀਆ, ਉਦੋਂ ਪਹਿਲਾਂ ਪਹਿਲਾਂ ਉਹਨੂੰ ਖਾ ਲਓ ਨਵੰਬਰ ਮਹੀਨੇ ਤੱਕ। ਉਸ ਤੋਂ ਬਾਅਦ ਤੁਸੀਂ ਲਾਓ ਕੱਚਾ ਪੱਟ ਕੇ ਖਾਣ ਵਾਲਾ ਪਿਆਜ਼, ਅਗਸਤ ਵਿੱਚ ਲਾ ਲਓ, ਸਤੰਬਰ 'ਚ ਲਾ ਲਓ, ਉਹ ਤੁਹਾਡਾ ਤਿਆਰ ਹੋ ਜਾਊਗਾ। ਜਦੋਂ ਇਹ ਵਿੱਚੋਂ ਫੁੱਟਣ ਲੱਗ ਗਿਆ ਫਿਰ ਤੁਸੀਂ ਉਹ ਸ਼ੁਰੂ ਕਰ ਸਕਦੇ ਆ। ਜਦੋਂ ਇਹ ਖਤਮ ਹੋਊਗਾ ਉਦੋਂ ਉਹ ਚੱਲ ਪਊਗਾ। ਉਸ ਤੋਂ ਬਾਅਦ ਤੁਸੀਂ ਨਵੰਬਰ ਮਹੀਨੇ ਵਿੱਚ ਲਾਓ ਹਾਈਬ੍ਰਿਡ ਪਿਆਜ਼। ਹਾਈਬ੍ਰਿਡ ਪਿਆਜ਼ ਬਹੁਤ ਵੱਡਾ ਸਾਈਜ਼ ਬਣ ਜਾਂਦਾ ਤੇ 2-2.5 ਮਹੀਨੇ ਖਰਾਬ ਵੀ ਨਹੀਂ ਹੁੰਦਾ। ਇਸ ਕਰਕੇ ਤੁਸੀਂ ਜੇ ਮੰਨ ਲਓ ਨਵੰਬਰ ਚ ਲਾਤਾ, ਨਵੰਬਰ, ਦਸੰਬਰ ਤੇ ਜਨਵਰੀ ਤੇ ਫਰਵਰੀ, ਤੇ ਹਾਲਾਂਕਿ ਜਿਹੜਾ ਦੇਸੀ ਪਿਆਜ਼ ਆ ਉਹ ਫਿਰ ਉਦੋਂ ਨੂੰ ਆਪਣੇ ਕੋਲ ਸ਼ੁਰੂ ਨਹੀਂ ਹੁੰਦਾ ਗਾ, ਤੇ ਜਦੋਂ ਰੇਟ ਵਧੀਆ ਹੁੰਦਾ ਗਾ ਪਿਆਜ਼ ਦਾ ਉਦੋਂ ਇਹ ਆਪਾਂ ਨੂੰ ਵਰਤਣ ਨੂੰ ਮਿਲੂਗਾ। ਜਿਹੜਾ ਹਾਈਬ੍ਰਿਡ ਪਿਆਜ਼ ਬਾਹਲਾ ਨਾ ਲਾਓ, ਜੇ ਆਪਣੇ ਕੋਲ 4-5 ਘਰੇ ਜਾਣੇ ਆ ਕੋਈ ਮਰਲਾ ਲਾ ਲਓ ਇਹਦਾ, ਦੇਸੀ ਪਿਆਜ਼ ਜ਼ਿਆਦਾ ਲਾਇਆ ਕਰੋ। ਜਿਹੜਾ ਦੇਸੀ ਪਿਆਜ਼ ਆ ਫਿਰ ਅਗਾਂਹ ਜਾ ਕੇ ਤੁਸੀਂ 15 ਦਸੰਬਰ ਤੋਂ ਬਾਅਦ ਜਨਵਰੀ ਮਹੀਨੇ ਵਿੱਚ ਤੁਸੀਂ ਦੇਸੀ ਪਿਆਜ਼ ਲਾਓ, ਫਿਰ ਉਹ ਜਮਾਂ ਹੀ ਨਹੀਂ ਖਰਾਬ ਹੁੰਦਾ ਗਾ, ਲੰਮਾ ਸਮਾਂ ਉਹ ਸਟੋਰ ਕੀਤਾ ਜਾਂਦਾ ਗਾ। ਇਹ ਹੁੰਦਾ ਪਿਆਜ਼। ਆਪਾਂ ਜੇ ਪਨੀਰੀ ਲੈਣੀ ਹੈ ਕਿਸੇ ਤੋਂ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਪਨੀਰੀ ਸੇਮ ਹੀ ਹੁੰਦੀ ਹੈ ਸਾਰਿਆਂ ਦੀ, ਕੋਈ ਪਛਾਣ ਨਹੀਂ ਸਕਦਾ ਇਹਨੂੰ ਦੇਸੀ ਪਿਆਜ਼ ਦੀ ਹੈ ਜਾਂ ਹਾਈਬ੍ਰਿਡ ਪਿਆਜ਼ ਦੀ ਆ। ਇਹ ਤਾਂ ਗਾਂਹ ਜਾ ਕੇ ਪਤਾ ਲੱਗਦਾ ਬੰਦੇ ਦੀ ਇਮਾਨਦਾਰੀ ਤੇ ਜਿੱਥੋਂ ਆਪਾਂ ਪਨੀਰੀ ਲੈ ਕੇ ਆਉਣੀ ਹੈ। ਜੇ ਤੁਸੀਂ pyaj di kheti ਕਰਨੀ ਆ, ਜੇ ਤੁਹਾਨੂੰ ਪਨੀਰੀਆਂ ਦੀ ਜ਼ਰੂਰਤ ਆ ਤਾਂ ਤੁਸੀਂ ਆਪਣੇ ਕੋਲੋਂ ਵੀ ਲਿਜਾ ਸਕਦੇ ਹੋ। ਜਿਹੜਾ ਦੇਸੀ ਪਿਆਜ਼ ਆ ਉਹ ਆਪਾਂ ਵਾਹਿਗੁਰੂ ਸੁੱਖ ਰੱਖੇ ਵੀ 15 ਦਸੰਬਰ ਤੋਂ ਬਾਅਦ ਆਪਾਂ ਸ਼ੁਰੂ ਕਰ ਦਾਂਗੇ ਉਹਦੀ ਸੇਲ ਕਰਨੀ। ਉਦੋਂ ਤੁਸੀਂ ਜੇ ਕਿਸੇ ਨੇ ਘਰ ਵਾਸਤੇ ਲਾਉਣਾ ਤਾਂ ਕੋਈ ਬੁਕਿੰਗ ਦੀ ਲੋੜ ਨਹੀਂ, ਆਪਣੇ ਕੋਲ 4 ਏਕੜ ਪਨੀਰੀ ਹੈਗੀ ਆ। ਤੇ ਜੇ ਤੁਸੀਂ ਲਾਉਣਾ ਗਾ ਕੋਈ ਕਨਾਲ, 2 ਕਨਾਲ, ਕਿੱਲਾ, 2 ਕਿੱਲੇ, ਤਾਂ ਹੁਣ ਤੁਸੀਂ ਬੁਕਿੰਗ ਆ ਇਸ ਨੰਬਰ ਤੇ ਮੈਸੇਜ ਕਰਕੇ ਜਾਂ ਫੋਨ ਕਰਕੇ ਤੁਸੀਂ ਕਰਾ ਸਕਦੇ ਹੋ। ਫਿਰ ਤੁਹਾਨੂੰ ਸਾਡੇ ਤੋਂ ਪਨੀਰੀਆਂ ਦੇਸੀ ਪਿਆਜ਼ ਦੀਆਂ ਮਿਲ ਜਾਣਗੀਆਂ। ਤੇ ਜਿਹੜਾ ਹੈਗਾ ਹਾਈਬ੍ਰਿਡ ਪਿਆਜ਼, ਉਹਦੀ ਹੁਣ ਜਿਹੜੀ ਪਨੀਰੀ ਆ ਉਹ ਆਪਣੇ ਕੋਲ ਤਿਆਰ ਆ, ਉਹ ਤੁਸੀਂ ਜੇ ਘਰ ਵਾਸਤੇ ਲਾਉਣਾ ਲਿਜਾ ਸਕਦੇ ਹੋ ਸਾਡੇ ਤੋਂ। ਇਹ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਆ ਵੀ ਜਿਹੜੇ ਤਾਂ ਭਰਾ ਆਪਣੇ ਕੋਲ ਤੋਂ ਪਨੀਰੀਆਂ ਲੈ ਕੇ ਜਾਂਦੇ ਆ ਪਿਆਜ਼ ਦੀਆਂ, ਉਹਨਾਂ ਨੂੰ ਤਾਂ ਚਲੋ ਪਤਾ ਹੀ ਹੈਗਾ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਜਿਹੜੇ ਦੂਰ ਬੈਠੇ ਸਾਡੇ ਤੋਂ, ਸਾਡੇ ਕੋਲ ਨਹੀਂ ਲੈਣ ਆਇਆ ਜਾਂਦਾ ਪਨੀਰੀਆਂ ਉਹਨਾਂ ਤੋਂ, ਉਹ ਭਰਾਵਾਂ ਨੂੰ ਜਾਣਕਾਰੀ ਦਿੱਤੀ ਗਈ ਆ ਵੀ ਤੁਸੀਂ ਹੁਣ ਤੁਹਾਨੂੰ ਸਮਝ ਆ ਗਈ ਹੈ ਵੀ ਕਿਹੜੇ ਕਿਹੜੇ ਤਰ੍ਹਾਂ ਦੇ ਪਿਆਜ਼ ਹੁੰਦੇ ਆ ਤੇ ਕਦੋਂ ਕਦੋਂ ਲਾਇਆ ਜਾਂਦਾ। ਨਹੀਂ ਆਮ ਆਪਾਂ ਜੋ ਜੀ ਕਰਦਾ ਉਹਦੀ ਪਿਆਜ਼ ਲਾਉਣਾ ਸ਼ੁਰੂ ਕਰ ਦਿੰਦੇ ਆ, ਪਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਪਿਆਜ਼ ਕਦੋਂ ਲੱਗਦਾ। ਸਾਰਿਆਂ ਨੇ ਸਾਥ ਦੇਣਾ ਜੀ, ਧੰਨਵਾਦ।